Star Asia ਦੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ, ਆਈ ਪੀ ਐਸ ਅਫੀਸਰ Kunwar Vijay Partap Singh, ਜਿਨ੍ਹਾਂ ਨੇ ਬਰਗਾੜੀ ਕਾਂਡ ਦੀ ਇਨਵੈਸਟੀਗੇਸ਼ਨ ਕੀਤੀ ਸੀ ਅਤੇ ਜੋ Aam Aadmi party ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਸ਼ਾਮਲ ਹੋ ਗਏ ਸਨ, ਉਹਨਾਂ ਨੇ ਅੰਮ੍ਰਿਤਸਰ ਤੋਂ ਚੋਣ ਵੀ ਲੜੀ ਸੀ ਅਤੇ ਉਹ ਵਿਧਾਇਕ ਚੁਣੇ ਗਏ ਸਨ। ਹੁਣ ਉਹਨਾਂ ਨੂੰ ਪੰਜ ਸਾਲ ਲਈ Aam Aadmi party ਵਿੱਚੋਂ ਕੱਢ ਦਿੱਤਾ ਗਿਆ ਏ। ਕਿਉਂ ਕੱਢਿਆ ਏ, ਇਸ ਬਾਰੇ ਗੱਲ ਅਸੀਂ ਬਾਅਦ ਦੇ ਵਿੱਚ ਕਰਾਂਗੇ। ਆਓ ਸਭ ਤੋਂ ਪਹਿਲਾਂ ਦੇਖੀਏ ਕਿ ਜਦੋਂ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਸੀ ਤਾਂ ਉਸ ਵੇਲੇ ਕੁੰਵਰ ਵਿਜੇ ਪ੍ਰਤਾਪ ਦੇ ਸੋਹਲੇ Aam Aadmi party ਦੇ ਸੁਪਰੀਮੋ ਅਰਵਿੰਦ kejriwal ਨੇ ਕਿਸ ਤਰ੍ਹਾਂ ਗਾਏ ਸਨ।
बहुत ही खुशी का दिन Aam Aadmi party के लिए, punjab के लिए बहुत ही खुशी का दिन है। कुंवर विजय प्रताप जी Aam Aadmi party में शामिल हो रहे हैं। कुंवर विजय प्रताप जी नेता नहीं है, पॉलिटिकल परिवार से नहीं आते, हमारी नेताओं की पार्टी नहीं है, हम सब देश के लिए आए हैं, समाज के लिए आए हैं। और उसी भावना के साथ आज कुंवर विजय प्रताप जी Aam Aadmi party में शामिल हो रहे हैं। अगर कोई भी आम आदमी इनके यहाँ फरियाद लेके चला जाता था तो उसके सुनवाई किया करते थे, इसलिए जनता इनको इतना प्यार करती है। लेकिन पिछले दो ढाई साल के अंदर जो बरगाड़ी कांड में punjab के लोगों को न्याय दिलाने के लिए इन्होंने संघर्ष किया, वो पूरा punjab देख रहा है। मैं आज punjab के लोगों को ये विश्वास दिलाना चाहता हूं कि जो इनकी अधूरी लड़ाई है और जो आज तक punjab के लोगों को बरगाड़ी कांड में न्याय नहीं मिला, Aam Aadmi party की सरकार बनेगी, बरगाड़ी कांड के जो भी मास्टरमाइंड हैं उनको सजा दिलाएंगे और punjab के लोगों को न्याय दिलवाएंगे।
ਦੋ ਹਜ਼ਾਰ ਇੱਕੀ ਵਿੱਚ ਕੁੰਵਰ ਵਿਜੇ ਪ੍ਰਤਾਪ ਦੇ ਬਹੁਤ ਸੋਹਲੇ ਗਾਏ ਸਨ, ਕਿਉਂਕਿ ਉਸ ਸਮੇਂ Aam Aadmi party ਨੂੰ ਲੋੜ ਸੀ ਕੁੰਵਰ ਵਿਜੇ ਪ੍ਰਤਾਪ ਵਰਗੇ ਅਫਸਰਾਂ ਦੀ, ਜਿਨ੍ਹਾਂ ਨੇ ਬਰਗਾੜੀ ਕਾਂਡ ਦੀ ਇਨਵੈਸਟੀਗੇਸ਼ਨ ਕੀਤੀ ਸੀ। ਮੁੱਦਾ ਸਿਖਰ ਤੇ ਸੀ ਬਰਗਾੜੀ ਕਾਂਡ ਦਾ ਤੇ ਸਿੱਖ ਵੋਟਾਂ ਨੂੰ ਭਰਮਾਉਣਾ ਚਾਹੁੰਦੀ ਸੀ ਪਾਰਟੀ। ਪਰ ਹੁਣ ਜਦੋਂ ਆਈ ਪੀ ਐਸ ਅਫੀਸਰ ਕੁੰਵਰ ਵਿਜੇ ਪ੍ਰਤਾਪ ਨੇ ਬਿਕਰਮਜੀਤ ਮਜੀਠੀਆ ਦੇ ਮਾਮਲੇ ਵਿੱਚ ਆਪਣੀ ਹੀ ਸਰਕਾਰ ਦੀ ਨੁਕਤਾਚੀਨੀ ਕੀਤੀ ਹੈ ਤਾਂ ਉਹਨਾਂ ਨੂੰ ਪੰਜ ਸਾਲ ਲਈ ਪਾਰਟੀ ਵਿੱਚੋਂ ਕੱਢ ਦਿੱਤਾ ਗਿਆ ਹੈ। ਇਸ ਘਟਨਾ ਦਾ Aam Aadmi party ਦੇ ਟਕਸਾਲੀ ਵਰਕਰਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਉਹ ਸੋਸ਼ਲ ਮੀਡੀਆ ਉੱਤੇ Aam Aadmi party ਵੱਲੋਂ ਇੰਜ ਕੀਤੇ ਜਾਣ ਦੀ ਵੱਡੀ ਪੱਧਰ ਤੇ ਨਿਖੇਧੀ ਕਰ ਰਹੇ ਹਨ। ਆਓ ਦੇਖੀਏ ਕਿਹੜੇ-ਕਿਹੜੇ ਵਰਕਰ ਇਸ ਸਮੇਂ Aam Aadmi party ਦੇ ਵਿਰੋਧ ਵਿੱਚ ਉਤਰੇ ਹਨ।
ਕੁੰਵਰ ਵਿਜੇ ਪ੍ਰਤਾਪ ਜੀ ਨੂੰ ਪੰਜ ਸਾਲ ਲਈ ਪਾਰਟੀ ਨੇ ਬਾਹਰ ਕੱਢਤਾ। ਦੇਖੋ, ਸਮਾਂ ਸੀਗਾ ਕਿ ਪੂਰੇ punjab ਦੀ ਗਲੀ ਗਲੀ, ਹਰ ਮੋੜ ਦੇ ਉੱਤੇ ਕੁੰਵਰ ਵਿਜੇ ਪ੍ਰਤਾਪ ਦੀਆਂ ਫਲੈਕਸਾਂ ਲਾ ਕੇ ਉਹਨੂੰ ਕੈਸ਼ ਕੀਤਾ ਸੀਗਾ। ਸੋ ਦੇਖ ਲਓ, ਆਹੀ ਰਾਜਨੀਤਿਕ ਪਾਰਟੀਆਂ ਆ, ਜਿਹੜੇ ਸੱਚ ਬੋਲਣ ਵਾਲੇ ਬੰਦੇ ਹੁੰਦੇ, ਜਦੋਂ ਸਰਕਾਰ ਨਹੀਂ ਹੁੰਦੀ ਤਾਂ ਉਹਨਾਂ ਨੂੰ ਰੱਬ ਵਾਂਗੂ ਪੂਜਦੀਆਂ, ਉਹਨਾਂ ਨੂੰ ਹੱਲਾਸ਼ੇਰੀ ਦਿੰਦੀਆਂ ਕਿ ਇਹ ਬੰਦੇ ਅੱਗੇ ਆਉਣੇ ਚਾਹੀਦੇ ਆ ਜੀ, ਸੱਚੇ ਬੰਦੇ ਅੱਗੇ ਆਉਣੇ ਚਾਹੀਦੇ, ਇਮਾਨਦਾਰ ਬੰਦੇ ਅੱਗੇ ਆਉਣੇ ਚਾਹੀਦੇ ਆ। ਤੇ ਜਦੋਂ ਉਹੀ ਬੰਦੇ ਆਪਣੀਆਂ ਗਲਤੀਆਂ ਦੇ ਖਿਲਾਫ ਬੋਲਦੇ ਆ ਤੇ ਆਪਣੀਆਂ ਜੋ ਪਾਰਟੀ ਦੇ ਵਿੱਚ ਗਤੀਵਿਧੀਆਂ ਗਲਤ ਹੋ ਰਹੀਆਂ ਉਹਦੇ ਖਿਲਾਫ ਬੋਲਦੇ ਆ, ਤੇ ਉਹਨਾਂ ਬੰਦਿਆਂ ਨੂੰ ਇਹ ਪਾਰਟੀਆਂ ਜਿਹੜੀਆਂ ਆ ਉਹ ਬਾਹਰ ਕੱਢ ਦਿੰਦੀਆਂ ਆ। ਸੋ ਇਹ ਤਾਂ ਉਹ ਗੱਲ ਆ ਕਿ ਸੱਚ ਦੀ ਸੰਘੀ ਦੱਬਣੇ ਵਾਲਾ ਕੰਮ ਆ ਇਹ। ਸੋ ਇਸ ਹਿਸਾਬ ਨਾਲ ਤਾਂ ਫਿਰ ਜਿੰਨੇ ਵੀ ਵਰਕਰ ਬੋਲਦੇ ਆ ਉਹ ਸਾਰਿਆਂ ਨੂੰ ਬਾਹਰ ਕੱਢ ਦਿਓ, ਕਿਉਂਕਿ ਜਿਹੜੇ ਚਮਚੇ ਆ ਉਹਨਾਂ ਨੇ ਤਾਂ ਕਦੀ ਵੀ ਨਹੀਂ ਬੋਲਣਾ, ਭਾਵੇਂ ਤੁਸੀਂ ਲੁੱਟ ਕੇ ਖਾ ਲਓ punjab ਸਾਰਾ ਜਾਂ ਤੁਸੀਂ ਬਾਹਰਲਿਆਂ ਨੂੰ ਲੁਟਾ ਦਿਓ, ਉਹਨਾਂ ਨੇ ਨਹੀਂ ਕਦੀ ਵੀ ਬੋਲਣਾ। ਪਰ ਜਿਹੜੇ ਬੰਦੇ ਬੋਲਦੇ ਆ, ਜਿਨ੍ਹਾਂ ਨੂੰ ਦੁੱਖ ਉਹ ਆਪਣੇ punjab ਨਾਲ ਹਮਦਰਦੀ ਆ, ਪੰਜਾਬੀਆਂ ਨਾਲ ਹਮਦਰਦੀ ਆ, ਤੇ ਉਹ ਤੁਹਾਨੂੰ ਜ਼ਹਿਰ ਦਿਖਾਈ ਦਿੰਦੇ ਆ, ਚਮਚਿਆਂ ਨੂੰ ਵੀ ਜ਼ਹਿਰ ਦਿਖਾਈ ਦਿੰਦੇ ਆ। ਸੋ ਅਸੀਂ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਆ ਤੇ ਅਸੀਂ ਨਿਖੇਧੀ ਕਰਦੇ ਆ ਆਪਣੀ ਪਾਰਟੀ ਦੀ ਉਹਨਾਂ ਨੂੰ ਬਾਹਰ ਕੱਢਣ ਲਈ। ਸੋ ਸ਼ਰਮ ਆਉਣੀ ਚਾਹੀਦੀ ਸਾਡੀ ਪਾਰਟੀ ਨੂੰ, ਉਹਨਾਂ ਨੇ ਕਿੱਦਾਂ ਕੁੰਵਰ ਵਿਜੇ ਪ੍ਰਤਾਪ ਨੂੰ ਪਹਿਲਾਂ ਕੈਸ਼ ਕੀਤਾ ਤੇ ਹੁਣ ਮਤਲਬ ਨਿਕਲ ਗਿਆ ਤੇ ਉਹਨਾਂ ਨੂੰ ਚੱਕ ਕੇ ਬਾਹਰ ਮਾਰਿਆ। ਸੋ ਇਹ ਜਿਹੜੇ ਸਾਰੀਆਂ ਗਲਤੀਆਂ ਦੇ ਨਤੀਜੇ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਭੁਗਤਣੇ ਪੈਣਗੇ। ਤੁਸੀਂ ਦੇਖਿਓ, ਇਹ ਤੀਲਾ ਤੀਲਾ ਹੋਊਗਾ ਝਾੜੂ।